ਆਹ ਦੇਖੋ ਜੀ ਨਰਮੇ ਦੇ ਹਾਲਤ ਮੀਂਹ ਨਾਲ। ਕੁਛ ਵੀ ਨਹੀਂ ਰਿਹਾ। ਉਸ ਜਿਹੜਾ ਕੋਈ ਇੱਕ ਅੱਧਾ ਟਿੰਡਾ ਸੀ, ਉਹਨੂੰ ਸੁੰਡੀ ਖਾ ਗਈ, ਸਾਰੇ ਨਰਮੇ ਐ ਹੋ ਗਏ। ਜ਼ਿਮੀਂਦਾਰ ਕੀ ਕਰੂਗਾ? 5 ਸਾਲ ਹੋ ਗਏ ਨਰਮੇ ਦੀ ਖੇਤੀ ਨੂੰ ਇਸ ਤਰ੍ਹਾਂ ਹੁੰਦੇ, ਸਰਕਾਰ ਬਿਲਕੁਲ ਵੀ ਧਿਆਨ ਨਹੀਂ ਦੇ ਰਹੀ। ਜੇ ਮੁਆਵਜ਼ੇ ਦੀ ਗੱਲ ਹੋ ਜਾਂਦੀ ਆ, ਮੁਆਵਜ਼ਾ ਦੇਣ ਵੇਲੇ ਕਹਿ ਕੇ ਮੁੜ ਕੇ ਮੁੱਕਰ ਜਾਂਦੇ ਆ ਵੀ ਅਸੀਂ ਮੁਆਵਜ਼ਾ ਦੇਵਾਂਗੇ, ਹਾਂ ਮੰਨ ਕੇ ਉਦੋਂ ਬਾਅਦ ਮੁੱਕਰ ਜਾਂਦੇ। ਕੀ ਕਰੂ ਕਿਸਾਨ ਹੁਣ? ਵਿੱਚ ਕਿਸਾਨਾਂ ਦੀ ਹਾਲਤ ਇਹੋ ਜਿਹੀ ਹੋ ਰਹੀ ਆ ਵੀ ਮੰਨ ਲਓ ਆੜ੍ਹਤੀਏ ਕੋਲੇ ਜਾਣ ਨੂੰ ਗਾਹਾਂ ਕਣਕ ਬੀਜਣ ਵਾਸਤੇ ਵੀ ਉਹਨਾਂ ਕੋਲੇ ਰੁਪਈਏ ਨਹੀਂ ਹੈਗੇ। ਆੜ੍ਹਤੀਏ ਕੋਲੇ ਵੀ ਕਿੱਥੋਂ ਜਾਣ ਉਹ? ਜੇ ਫਸਲ ਹੋਊ ਤਾਂ ਆੜ੍ਹਤੀਏ ਕੋਲੇ ਜਾਊ ਬੰਦਾ। ਹੁਣ ਆਹ ਕੀ ਹੈ ਇਹਦੇ ਵਿੱਚ ਦੇਖ ਲਓ, ਸਾਰੇ ਨਰਮੇ ਐ ਹੋ ਗਏ। ਤੇ ਗਾਹਾਂ ਸਰਕਾਰ ਨੇ ਐਂ ਕਹਿ ਰੱਖਿਆ ਕਿ ਗਰਦੌਰੀ ਕਰਨੀ ਹੈ ਇਕੱਲੇ ਜਿਹੜੇ ਕਿ ਜਿੱਥੇ ਪਾਣੀ ਖੜ੍ਹ ਕੇ ਮੱਚਿਆ, ਕੋਈ ਵੀ ਫਸਲ ਪਾਣੀ ਖੜ੍ਹ ਕੇ ਡੁੱਬੀ ਹੈ, ਪਾਣੀ ਨਾਲ ਨੁਕਸਾਨ ਹੋਇਆ। ਆਹ ਇੰਨਾ ਚਿਰ ਮੀਂਹ ਪਈ ਗਿਆ, ਸਾਰਾ ਨੁਕਸਾਨ ਹੋ ਗਿਆ ਇਹਦਾ। ਕੀ ਮਣ ਕਿੱਲੇ ਦਾ ਨਰਮਾ ਵੀ ਨਹੀਂ ਹੈਗਾ। ਜਿਹੜੇ ਆਹ ਚਾਰ ਟਿੰਡੇ ਇਹ ਨਹੀਂ ਸੁੰਡੀ ਖਾ ਗਈ ਇਹਨੂੰ ਸਾਰਿਆਂ ਨੂੰ। ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਝੋਨਾ ਬੰਦ, ਮੰਨ ਲਾ ਨਾ ਲਾਓ, ਝੋਨਾ ਬੰਦ ਕਰੋ, ਝੋਨਾ ਬੰਦ ਕਰੋ, ਤੇ ਦੂਜੇ ਪਾਸੇ ਨਰਮੇ ਵੀ ਨਹੀਂ ਧਿਆਨ ਨਹੀਂ ਦੇ ਰਹੀ। ਕੀ ਕਰਨਗੇ ਕਿਸਾਨ? ਕਿਵੇਂ ਝੋਨਾ ਬੰਦ ਹੋਊ ਇਸ ਤਰੀਕੇ ਨਾਲ, ਜਦੋਂ ਨਰਮੇ ਵੀ ਨਹੀਂ ਬਿਲਕੁਲ ਵੀ ਧਿਆਨ ਨਹੀਂ? ਮਣ ਕਿੱਲੇ ਦਾ ਨਹੀਂ ਹੁੰਦਾ, ਖਰਚਾ ਸਾਰਾ ਹੋ ਗਿਆ। ਹਜੇ ਤੱਕ ਨਰਮੇ ਦੇ ਬੀਜ ਵਾਲੀਆਂ ਸਬਸਿਡੀਆਂ ਵੀ ਨਹੀਂ ਪਾਈਆਂ ਸਰਕਾਰ ਨੇ। ਜਿਹੜੇ ਬੀਜ ਤੇ ਸਬਸਿਡੀ ਦੇਣੀ ਸੀ, ਉਹ ਵੀ ਖਾਤਿਆਂ 'ਚ ਨਹੀਂ ਪਾਈ। ਸਾਰੇ ਨਰਮਾ ਬਰਬਾਦ ਹੋ ਗਿਆ ਸਾਰਾ। ਮਾਨਸਾ ਜ਼ਿਲ੍ਹਾ, ਪਿੰਡ ਸਾਹਨੇਵਾਲੀ, ਭਲਿਆਈ, ਘੁੱਦੂ ਵਾਲਾ, ਇੱਧਰ ਨਾਵਾਂ ਨੰਦੀ, ਬਾਜੇ ਵਾਲਾ, ਸਾਰੀ ਆਲ ਇੱਥੇ ਜਿੱਥੇ ਨਰਮੇ ਵਾਲਾ ਜਿਹੜਾ ਜਿੱਥੇ ਵੀ ਨਰਮਾ ਸੀਗਾ ਇੱਥੇ ਝੁਨੀਰ ਬਲਾਕ 'ਚ ਵੀ ਤੇ ਹੋਰ ਵੀ ਮਾਨਸਾ ਜ਼ਿਲ੍ਹੇ, ਸਾਰਾ ਨਰਮਾ ਖਤਮ ਹੋ ਗਿਆ ਬਿਲਕੁਲ। ਤੇ ਨਾ ਇਹਨੂੰ ਕੋਈ ਚੁਗ ਰਿਹਾ, ਦਿਹਾੜੀ ਉਦੋਂ ਮਹਿੰਗੀ ਪੈ ਰਹੀ ਹੈ। ਹੁਣ ਕਿਸਾਨ ਕੀ ਕਰੇ ਦੱਸੋ?